ਲੋਹੜੀ ਮੌਕੇ ਨੌਜਵਾਨਾਂ ਦੇ ਵਿੱਚ ਪਤੰਗਬਾਜ਼ੀ ਦਾ ਰੁਝਾਨ ਖਾਸਾ ਹੁੰਦਾ ਔਰ ਇਹ ਦੇਖਣ ਨੂੰ ਵੀ ਮਿਲਿਆ। ਐਤਕੀ ਵੀ ਹਰ ਸਾਲ ਦੀ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਪਤੰਗਾਂ ਰੰਗ ਬਰੰਗੀਆਂ ਤੇ ਨੌਜਵਾਨਾਂ ਦੀਆਂ ਭੀੜਾਂ ਨਜ਼ਰ ਆਈਆਂ। ਪਰ ਤਿਉਹਾਰ ਦੇ ਨਾਲ ਨਾਲ, ਖਾਸ ਤੌਰ ਦੇ ਉੱਤੇ ਇਸ ਤਿਉਹਾਰ ਦੇ ਨਾਲ ਨਾਲ ਹਰ ਵਾਰ ਇੱਕ ਡਰ ਰੁਮਕਦਾ ਨਜ਼ਰ ਆਉਂਦਾ ਔਰ ਉਹੀ ਡਰ ਜਦੋਂ ਅਸਲੀਅਤ ਕਰਾਰ ਕਰਦਾ ਹੈ, ਅਸਲ ਅਖਤਿਆਰ ਕਰਦਾ ਹੈ, ਉਦੋਂ ਸਭ ਤੋਂ ਖਤਰਨਾਕ ਹੁੰਦਾ ਹੈ। ਦੁਬਾਰਾ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਮਹਿਜ਼ 18 ਸਾਲ ਦਾ ਮੁੰਡਾ, ਧੌਣ ਦੁਆਲੇ ਪਤੰਗ ਉਡਾਉਣ ਵਾਲੀ ਡੋਰ ਫਿਰ ਗਈ। ਮੋਟਰਸਾਈਕਲ ਤੇ ਜਾ ਰਿਹਾ ਸੀ, ਰਾਹ ਦੇ ਵਿੱਚ ਸਾਹਮਣੇ ਡੋਰ ਆ ਗਈ ਔਰ ਉਹ ਡੋਰ ਧੌਣ ਤੇ ਫਿਰ ਗਈ। ਹਸਪਤਾਲ ਲਿਜਾਣ ਤੋਂ ਪਹਿਲਾਂ ਹੀ ਡਾਕਟਰ ਕਹਿੰਦੇ ਕਿ ਨੌਜਵਾਨ ਦੀ ਮੌਤ ਹੋ ਚੁੱਕੀ ਸੀ। ਹਸਪਤਾਲ ਤਾਂ ਬਸ ਮ੍ਰਿਤਕ ਐਲਾਨ ਕੀਤਾ ਗਿਆ। ਖੈਰ, ਇਹ ਐਡੀ ਦੁਖਦਾਈ ਘਟਨਾ ਜਾਂ ਇਦਾਂ ਦੀਆਂ ਬਾਕੀ ਘਟਨਾਵਾਂ ਹਮੇਸ਼ਾ ਸਾਲ ਦੇ ਇਸੇ ਵਕਤ ਸੁਣਾਈ ਦਿੰਦੀਆਂ ਨੇ, ਸੁਣਨ ਨੂੰ ਮਿਲਦੀਆਂ ਨੇ, ਜਦੋਂ ਮਾਘੀ ਦਾ ਤਿਉਹਾਰ ਨਜ਼ਦੀਕ ਹੁੰਦਾ ਹੈ, ਮਕਰ ਸੰਕ੍ਰਾਂਤੀ, ਪਤੰਗਬਾਜ਼ੀਆਂ ਹੁੰਦੀਆਂ ਨੇ, ਅਸਮਾਨ ਵਿੱਚ ਪਤੰਗਾਂ ਦੇ ਪੇਚ ਲੜਾਏ ਜਾਂਦੇ ਨੇ, ਉਸ ਵੇਲੇ ਸੜਕਾਂ ਤੇ ਗੂੰਜਦੀ ਹੈ ਮੌਤ, ਸੜਕਾਂ ਉੱਤੇ ਰੁਮਕਦਾ ਹੈ ਉਹ ਡਰ ਜੋ ਹਰ ਇੱਕ ਵਿਅਕਤੀ ਨੂੰ ਡਰਾਉਂਦਾ ਹੈ, ਖੌਫਜ਼ਦਾ ਕਰਦਾ ਹੈ। ਅਜਨਾਲਾ ਨਜ਼ਦੀਕ ਇਹ ਵਾਰਦਾਤ ਵਾਪਰੀ ਹੈ। ਅਜਨਾਲਾ ਨਜ਼ਦੀਕ ਇੱਕ ਪਿੰਡ ਜਿੱਥੇ ਦਾ ਰਹਿਣ ਵਾਲਾ 18 ਸਾਲ ਦਾ ਇੱਕ ਮੁੰਡਾ ਮੋਟਰਸਾਈਕਲ ਤੇ ਸਵਾਰ ਹੋ ਕੇ ਪਰਿਵਾਰਕ ਜੀਆਂ ਦੇ ਮੁਤਾਬਕ ਘਰੋਂ ਬਾਹਰ ਗਿਆ ਕਿਸੇ ਕੰਮ ਵਾਸਤੇ। ਅੰਮ੍ਰਿਤਸਰ ਅਜਨਾਲਾ ਮੇਨ ਮਾਰਗ ਦੇ ਉੱਤੇ ਪੈਟਰੋਲ ਪੰਪ ਪੈਂਦਾ ਹੈ ਤੇ ਉਹਦੇ ਨਜ਼ਦੀਕ ਇਸ ਨੌਜਵਾਨ ਮੁੰਡੇ ਦੀ ਧੌਣ ਦੁਆਲੇ ਇੱਕ ਚਾਈਨਾ ਡੋਰ ਲਪੇਟੀ ਗਈ। ਮੁੰਡੇ ਨੇ ਰੇਸ ਦੱਬੀ, ਡੋਰ ਉਹਦੇ ਗਲ 'ਚ ਫਿਰ ਗਈ, ਜਿਸ ਤੋਂ ਬਾਅਦ ਤੜਫ ਤੜਫ ਕੇ ਇਸ ਮੁੰਡੇ ਦੀ ਮੌਤ ਹੋਈ ਹੈ। ਹੈਰਾਨੀ ਇਸ ਗੱਲ ਦੀ ਹੈ, ਗੁੱਸਾ ਇਸ ਗੱਲ ਦਾ ਹੈ ਕਿ ਡੋਰ ਵਰਗੀ ਚੀਜ਼ ਜਿਹਨੂੰ ਨੌਜਵਾਨ ਮੁੰਡੇ ਮਖੌਲ ਵਾਸਤੇ, ਮਜ਼ੇ ਵਾਸਤੇ, ਤਿਉਹਾਰ ਮਨਾਉਣ ਵਾਸਤੇ ਵਰਤਦੇ ਨੇ, ਉਸ ਚੀਜ਼ ਦੇ ਜ਼ਰੀਏ ਮੌਤ ਹੋ ਰਹੀ ਹੈ। ਉਹ ਚੀਜ਼ ਲੋਕਾਂ ਦੀ ਮੌਤ ਦਾ ਸਬਬ ਬਣ ਰਹੀ ਹੈ, ਉਹ ਚੀਜ਼ ਲੋਕਾਂ ਦੇ ਅੰਦਰ ਖੌਫ ਦਾ ਸਬਬ ਬਣ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਨੇ ਇਹ ਦਾਅਵਾ ਕੀਤਾ ਸੀ ਕਿ ਉਹਨਾਂ ਨੇ ਪੂਰੀ ਨਕੇਲ ਕੱਸੀ ਹੋਈ ਹੈ, ਚਾਈਨਾ ਡੋਰ ਦਾ ਕੋਈ ਵੀ ਇਸਤੇਮਾਲ ਨਹੀਂ ਹੋਵੇਗਾ, ਪਰ ਅੱਜ ਇਸ ਖਬਰ ਦੇ ਬਾਇਸ ਕੱਲੀ ਕੱਲੀ ਸੁਰਖੀ ਦੇਖ ਲਈ ਜਾਵੇ, ਇੱਕੋ ਚੀਜ਼ ਲਿਖੀ ਹੈ, ਚਾਈਨਾ ਡੋਰ ਦੇ ਜ਼ਰੀਏ, ਚਾਈਨਾ ਡੋਰ ਗਲ 'ਚ ਫਿਰਨ ਕਰਕੇ ਨੌਜਵਾਨ ਦੀ ਮੌਤ ਹੋ ਗਈ। ਪਰਿਵਾਰ ਦੇ ਵਿੱਚ ਗਮ ਦਾ ਮਾਹੌਲ ਹੈ, ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ ਨੌਜਵਾਨ ਜਦੋਂ ਹੇਠਾਂ ਡਿੱਗਿਆ ਤੇ ਉਸ ਨੂੰ ਹਸਪਤਾਲ ਲਿਜਾਣ ਵਾਸਤੇ ਕੋਈ ਗੱਡੀ ਵੀ ਉੱਥੇ ਮੌਜੂਦ ਨਹੀਂ ਸੀ। ਅੰਤ ਉਸ ਨੌਜਵਾਨ ਮੁੰਡੇ ਦੇ ਸਰੀਰ ਨੂੰ ਇੱਕ ਰੇਹੜੇ ਉੱਤੇ ਲੱਦ ਕੇ ਲਿਜਾਇਆ ਗਿਆ। ਸਿਵਲ ਹਸਪਤਾਲ ਅਜਨਾਲੇ ਜਾ ਕੇ ਜਦ ਡਾਕਟਰਾਂ ਨੂੰ ਉਸ ਮੁੰਡੇ ਨੂੰ ਦਿਖਾਇਆ ਤੇ ਡਾਕਟਰਾਂ ਨੇ ਕਹਿਤਾ ਇਹਦੀ ਤਾਂ ਮੌਤ ਹੋ ਚੁੱਕੀ ਹੈ, ਮ੍ਰਿਤਕ ਐਲਾਨ ਦਿੱਤਾ। ਘਰ ਦੇ ਵਿੱਚ ਮਾਂ ਤੇ ਭੈਣਾਂ ਬਿਲਕਦੀਆਂ ਰਹੀਆਂ ਔਰ ਇੱਕ ਨੌਜਵਾਨ ਪਤੰਗ ਦੀ ਡੋਰ ਨਾਲ ਪਰਲੋਕ ਸਿਧਾਰ ਗਿਆ। ਮੌਤ ਸੜਕ ਉੱਤੇ ਉਡੀਕ ਰਹੀ ਸੀ। ਹੈਰਾਨੀ ਹੁੰਦੀ ਹੈ ਇਹ ਸੋਚ ਕੇ ਕਿ ਕਿਵੇਂ ਡੋਰਾਂ ਜੋ ਆਮ ਜ਼ਿੰਦਗੀ ਦੇ ਵਿੱਚ, ਖਾਸ ਤੌਰ ਤੇ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਇੱਧਰ ਉੱਧਰ ਪਈਆਂ, ਡਿੱਗੀਆਂ, ਸੜਕਾਂ ਉੱਤੇ ਬਿਖਰੀਆਂ, ਕਦੀ ਇਲੈਕਟ੍ਰਿਸਿਟੀ ਦੀਆਂ ਤਾਰਾਂ ਦੇ ਉੱਤੇ ਉਲਝੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਉਹ ਡੋਰਾਂ ਇਸ ਕਿਸਮ ਦੀ ਘਿਨਾਉਣੀ ਔਰ ਖਤਰਨਾਕ ਮੌਤ ਦਾ ਸਬੱਬ ਬਣ ਸਕਦੀਆਂ।